ਸੇਵਾ ਤੇ ਬੰਦਗੀ ਜੀ ਜਿਨ੍ਹਾਂ ਨੇ ਹੈ ਕਰੀ ਕਮਾਈ, ਸ਼ਰਧਾ ਵਿੱਚ ਜਿਨ੍ਹਾਂ ਨੇ ਆਪਣੀ ਰੂਹ ਹੈ ਆਪ ਰੰਗਾਈ।
ਗੁਰ ਗੱਦੀ ਤੱਕ ਦੇ ਜੀ ਰੱਬ ਨੇ ਆਪੇ ਗੇ ਪੱਜ ਬਣਾਏ, ਅੰਗ ਬਣ ਕੇ ਸਿੱਖੀ ਦਾ ਅੰਗਦ ਦੇਵ ਗੁਰੂ ਅਖਵਾਏ।
ਪਿਤਾ ਫੇਰੂ ਮੱਲ ਜੀ ਦੇ ਘਰ ਹੈ ਰੱਬੀ ਆਮਦ ਹੋਈ, ਜ਼ਿੰਦਗੀ ਵਿੱਚ ਉਹਨਾਂ ਦੇ ਘੜੀ ਸੁਲੱਖਣੀ ਆਣ ਖਲੋਈ।
ਮਾਤਾ ਜੀ ਰਾਮੋ ਦੇ ਜਿੰਨਾ ਕੁੱਖ ਨੂੰ ਭਾਗ ਲਗਾਏ, ਅੰਗ ਬਣ ਕੇ ਸਿੱਖੀ ਦਾ ਅੰਗਦ ਦੇਵ ਗੁਰੂ ਅਖਵਾਏ।
ਨਾਂ ਲੈਣਾ ਰੱਖਿਆ ਜੀ ਜੀਨੂੰ ਤੱਕ ਕੇ ਚਾਅ ਨਾ ਲਹਿੰਦਾ, ਨੈਣਾਂ ਵਿੱਚ ਚਮਕ ਵੜੀ ਮੁਖ ਤੋਂ ਨੂਰ ਹੈ ਡੁੱਲਦਾ ਰਹਿੰਦਾ।
ਮੱਤੇ ਦੀ ਸਰਾਏ ਸੀ ਜਿੱਥੇ ਚਰਨ ਧੁਰੋਂ ਨੇ ਪਾਏ, ਅੰਗ ਬਣ ਕੇ ਸਿੱਖੀ ਦਾ ਅੰਗਦ ਦੇਵ ਗੁਰੂ ਅਖਵਾਏ।
ਨਾਨਕ ਗੁਰੂ ਨਾਲ ਬਈ ਉਹਨਾਂ ਦਾ ਜਦ ਹੋ ਗਿਆ ਮੇਲਾ, ਫਿਰ ਰੂਹ ਤੇ ਉਹਨਾਂ ਦੇ ਚੜ੍ਹ ਗਿਆ ਰੱਬੀ ਰੰਗ ਨਵੇਲਾ।
ਲੜ ਲੱਗ ਕੇ ਉਹਨਾਂ ਨੇ ਸੇਵਾ ਭਗਤੀ ਕਰਮ ਕਮਾਏ, ਅੰਗ ਬਣ ਗਏ ਸਿੱਖੀ ਦਾ ਅੰਗਦ ਦੇਵ ਗੁਰੂ ਅਖਵਾਏ।
ਐਸਾ ਰੰਗ ਚੜ੍ਹਿਆ ਜੀ ਲੈਣਾ ਮੋੜੇ ਨਾ ਕੋਈ ਕਹਿਣਾ, ਸਦਾ ਸੇਵਾ ਸਤਿਗੁਰ ਦੀ ਸੱਚੇ ਮਨ ਨਾਲ ਲੱਗੇ ਰਹਿਣਾ।
ਸੇਵਾ ਬਣ ਰਹਿਮਤ ਨੇ ਵੇਖੋ ਇੱਕ ਦਿਨ ਭਾਗ ਜਗਾਏ, ਅੰਗ ਬਣ ਕੇ ਸਿੱਖੀ ਦਾ ਅੰਗਦ ਦੇਵ ਗੁਰੂ ਅਖਵਾਏ।
ਹੱਥੀਂ ਹੈ ਕਿਰਤ ਕਰੀ ਮੰਨੇ ਹੁਕਮ ਗੁਰੂ ਦੇ ਸਾਰੇ, ਹੋਈ ਰਹਿਮਤ ਐਸੀ ਜੀ ਆਖਰ ਹੋ ਗਏ ਵਾਰੇ ਨਿਆਰੇ।
ਕੰਧ ਵਾਲੀ ਪ੍ਰੀਖਿਆ ਨੇ ਬਣਾ ਕੇ ਗੁਰ ਗੱਦੀ ਬਿਠਲਾਏ, ਅੰਗ ਬਣ ਕੇ ਸਿੱਖੀ ਦਾ ਅੰਗਦ ਦੇਵ ਗੁਰੂ ਅਖਵਾਏ।
ਗੁਰਮੁਖੀ ਦੀ ਉਹਨਾਂ ਨੇ ਨਵੀਂ ਹੈ ਤਰਤੀਬ ਬਣਾਈ, ਸ਼ਲੋਕਾਂ ਵਿੱਚ ਉਹਨਾਂ ਨੇ ਧੁਰ ਦਰਗਾਹ ਦੀ ਬਾਣੀ ਰਚਾਈ।
ਬਣ ਚਾਨਣ ਸੱਚ ਵਾਲਾ ਦੁਨੀਆ ਨੂੰ ਜੋ ਰਾਹ ਵਿਖਾਏ। ਅੰਗ ਬਣ ਕੇ ਸਿੱਖੀ ਦਾ ਅੰਗਦ ਦੇਵ ਗੁਰੂ ਅਖਵਾਏ।
ਸਿੱਖੀ ਦਾ ਸੇਵਕ ਹੈ ਉਹਨਾਂ ਬਣ ਕੇ ਧਰਮ ਕਮਾਇਆ, ਸੱਤੇ ਬਲਵੰਡ ਸਣੇ ਸਿੱਧੇ ਰਾਹ ਕਈਆਂ ਨੂੰ ਪਾਇਆ।
ਹਿਮਾਯੂਜ਼ ਵਰਗਿਆਂ ਵੀ ਚਰਨਾਂ ਦੇ ਵਿੱਚ ਸੀਸ ਝੁਕਾਏ। ਅੰਗ ਬਣ ਕੇ ਸਿੱਖੀ ਦਾ ਅੰਗਦ ਦੇਵ ਗੁਰੂ ਅਖਵਾਏ।
ਅੰਗਦ ਤੋਂ ਸਤਿਗੁਰ ਜੀ ਵਿੱਚ ਹੈ ਅਮਰਦਾਸ ਸਮੋ ਗਏ, ਗੁਰ ਗੱਦੀ ਬਖਸ਼ ਗੁਰੂ ਅੰਗਦ ਆਪ ਅਮਰ ਨੇ ਹੋ ਗਏ।
ਬਾਰਾਂ ਬਰ ਉਹਨਾਂ ਨੇ ਤੀਜੇ ਗੁਰੂ ਦੀ ਝੋਲੀ ਪਾਏ। ਅੰਗ ਬਣ ਕੇ ਸਿੱਖੀ ਦਾ ਅੰਗਦ ਦੇਵ ਗੁਰੂ ਅਖਵਾਏ।
ਰੱਖ ਲੈਣਾ ਲਾਜ ਗੁਰੂ ਥੋਡੇ ਦਰ ਤੇ ਖੜਾ ਸਵਾਲੀ, ਸੋਭਾ ਦਰ ਥੋਡੇ ਦੀ ਜਿੱਥੋਂ ਮੁੜਦਾ ਨਾ ਕੋਈ ਖਾਲੀ।
ਮਨਦੀਪ ਸਿੰਘ ਲਿਖਿਆ ਆਪੇ ਤੁਸਾਂ ਨੇ ਬੈਗਣ ਚਲਾਏ। ਅੰਗ ਬਣ ਕੇ ਸਿੱਖੀ ਦਾ ਅੰਗਦ ਦੇਵ ਗੁਰੂ ਅਖਵਾਏ।
ਅੰਗ ਬਣ ਕੇ ਸਿੱਖੀ ਦਾ ਅੰਗਦ ਦੇਵ ਗੁਰੂ
ਅਖਵਾਏ।